ਸਾਨੂੰ ਇੱਕ ਇੱਥੋਂ ਦਾ ਬੰਦਾ ਇੰਚਾਰਜ ਦੇ ਦਿਓ, ਹਲਕਾ ਇੰਚਾਰਜ ਦੇ ਦਿਓ, ਕਿਉਂਕਿ ਹਲਕਾ ਇੰਚਾਰਜ ਲੱਗਣਾ ਜ਼ਰੂਰੀ ਹੈ।
ਕੋਈ ਵੀ ਜਿੰਨੇ ਵੀ ਸਾਡੇ ਲੀਡਰ ਨੇ ਇੱਥੇ, ਇੱਕ ਦੂਜੇ ਨਾਲ ਕੰਮ ਕਰਕੇ ਇਕੱਠੇ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ।
ਇਹ ਜਿਹੜੇ ਸਾਡੇ ਅੱਗੇ ਹੀ ਨੇਤਾ ਚੁਣਨੇ ਆ ਨਾ, ਜਦੋਂ ਉਹਨਾਂ ਨੂੰ ਬਹੁਤੀ ਜੀ ਮਾਇਆ ਦੇ ਉੱਤੇ ਬਹਿ ਜਾਂਦੇ ਨੇ ਤੇ ਫਿਰ ਉਹਨਾਂ ਦੀ ਅੱਖਾਂ ਅੱਗੇ ਹਨੇਰਾ ਹੋ ਜਾਂਦਾ, ਵਰਕਰ ਨੂੰ ਪਛਾਣਦੇ ਨਹੀਂ।
ਵਰਕਰ ਨੂੰ ਲੱਤ ਥੱਲਿਓਂ ਕੱਢਣ ਦਾ ਟ੍ਰੈਂਡ ਖਤਮ ਕਰ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ।
ਲੀਡਰ ਮਿਲੇਗਾ ਤਾਂ ਹੀ ਇਹ ਸਾਰੇ ਆਪਾਂ ਪਿੱਛੇ ਲੱਗਾਂਗੇ ਤੇ ਤਾਂ ਹੀ ਕਾਂਗਰਸ ਵਾ ਜਿਹੜੀ ਆ ਤਰੱਕੀ ਕਰੇਗੀ। ਇਸ ਤਰ੍ਹਾਂ ਧੜੇਬੰਦੀ ਜੇ ਲੰਬੀ ਚੱਲੇਗੀ ਤੇ ਉਹ ਖਤਰਨਾਕ ਹੋਏਗੀ।
ਧੜੇਬਾਜ਼ੀਆਂ ਹਰ ਜਗ੍ਹਾ ਹੁੰਦੀਆਂ, ਕਾਂਗਰਸ ਜਿੰਦਾ ਰਹਿਣੀ ਚਾਹੀਦੀ ਹੈ।
ਸਾਰੇ ਭੈਣ ਭਰਾ ਅਸੀਂ ਇਕਜੁੱਟ ਹੋ ਕੇ ਹੀ ਹਾਂ, ਇਕਜੁੱਟ ਹੀ ਹਾਂ। ਬਾਕੀ ਇਹ ਹੈ ਕਿ ਥੋੜੇ ਬਹੁਤੇ ਗਿਲੇ ਸ਼ਿਕਵੇ ਜਿਹੜੇ ਰਹਿੰਦੇ ਆ, ਉਹ ਆਪੇ ਆਪੇ ਠੀਕ ਹੋ ਜਾਂਦੇ ਆ ਸਾਰੇ। ਜੇ ਅਸੀਂ ਆਪਣੀ ਪਾਰਟੀ ਨੂੰ ਪਿਆਰ ਕਰਦੇ ਹਾਂ, ਸਾਡਾ ਆਪਣੀ ਪਾਰਟੀ ਵਾਸਤੇ ਜਜ਼ਬਾ ਹੈ, ਅਸੀਂ ਆਪਣੇ ਆਪ ਹੀ ਜਿਹੜਾ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਵਾਸਤੇ ਆਪਾਂ ਜੋ ਜੋ ਕਰ ਸਕਦੇ ਹਾਂ, ਉਹ ਆਪਾਂ ਮਜ਼ਬੂਤ ਹੋਈਏ। ਉਹ ਜਿਸ ਤਰ੍ਹਾਂ ਮਨਜੀਤ ਜੀ ਨੇ ਵੀ ਦੇਖੋ, ਇਹ ਇੱਕ ਨਿਸ਼ਕਾਮ ਸੇਵਾ ਕਰ ਰਹੇ। ਮੈਂ ਇਹਨਾਂ ਦੀ ਤਾਰੀਫ ਕਰਨ ਤੋਂ ਪਿੱਛੇ ਨਹੀਂ ਹਟਾਂਗੀ। ਤੇ ਦੇਖੋ, ਜੇ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਆਇਆ, ਉਹ ਮਨਜੀਤ ਹੰਸਪਾਲ ਲੈ ਕੇ ਆਏ ਨੇ ਤੁਹਾਨੂੰ ਸਾਰਿਆਂ ਨੂੰ। ਪਰ ਮੈਨੂੰ ਇਹ ਲੱਗਦਾ ਹੈ ਕਿ ਮੈਂ ਚਾਹੁੰਦੀ ਹਾਂ ਕਿ ਮੇਰੇ ਬਟਾਲੇ ਤੋਂ ਵੱਧ ਤੋਂ ਵੱਧ ਜਿਹੜੇ ਸਾਡੇ ਫਾਰਮ ਨੇ, ਉਹ ਜਿਹੜੇ ਆ ਸਿਗਨੇਚਰ ਹੋ ਕੇ ਜਾਣ।
ਔਰ ਬਟਾਲੇ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਆਗੂ ਆ, ਉਹਨਾਂ ਦੇ ਵਿੱਚ ਵੀ ਜਾਨ ਪਈ ਹੈ ਇਹਨਾਂ ਚੀਜ਼ਾਂ ਦੇ ਨਾਲ।
ਵੋਟ ਚੋਰ ਗੱਦੀ ਛੋੜ ਦਾ ਨਾਰਾ ਕਾਂਗਰਸ ਪੂਰੇ ਦੇਸ਼ 'ਚ ਬੁਲੰਦ ਕਰਨ ਦਾ ਯਤਨ ਕਰ ਰਹੀ ਹੈ। ਪੰਜਾਬ 'ਚ ਵੋਟ ਚੋਰ ਗੱਦੀ ਛੋੜ ਦਸਤਖਤ ਮੁਹਿੰਮ ਦਾ ਜ਼ੋਰਦਾਰ ਆਗਾਜ਼ ਹੋ ਚੁੱਕਾ ਹੈ। ਬਟਾਲਾ ਕਲੱਬ 'ਚ ਪੰਜਾਬ ਕਾਂਗਰਸ O B C ਵਿਭਾਗ ਦੇ ਸਾਬਕਾ ਉਪ ਪ੍ਰਧਾਨ ਮਨਜੀਤ ਸਿੰਘ ਹੰਸਪਾਲ ਨੇ ਕੁਝ ਐਸਾ ਕਰ ਵਿਖਾਇਆ ਕਿ ਬਟਾਲਾ ਕਾਂਗਰਸ ਦੇ ਵਿੱਚ ਇੱਕ ਨਵਾਂ ਜੋਸ਼ ਹੀ ਭਰ ਦਿੱਤਾ ਹੈ। ਕਹਾਵਤ ਹੈ ਕਿ ਨਵਾਂ ਨੌਂ ਦਿਨ ਤੇ ਪੁਰਾਣਾ ਸੌ ਦਿਨ। ਘਰਾਂ 'ਚ ਬੈਠੇ ਪੁਰਾਣੇ ਟਕਸਾਲੀ ਕਾਂਗਰਸੀ ਜੋ ਖੁੱਡੇ ਲਾਈਨ ਲਗਾ ਦਿੱਤੇ ਗਏ ਸੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਹਿਣ ਨਾਲ ਕਾਂਗਰਸ ਦਾ ਭੱਠਾ ਵੀ ਬਹਿ ਗਿਆ ਸੀ, ਸੋ ਮਨਜੀਤ ਹੰਸਪਾਲ ਦੇ ਯਤਨਾਂ ਸਦਕਾ ਇਹ ਖੜਪੇ ਕਾਂਗਰਸੀ ਖੁੱਡਾਂ 'ਚੋਂ ਬਾਹਰ ਨਿਕਲੇ ਨੇ ਤੇ ਅੱਜ ਇਹਨਾਂ ਦਾ ਫੰਕਾਰਾ ਵੇਖ ਕੇ ਹਲਕਾ ਬਟਾਲਾ ਦੇ ਅਬਜ਼ਰਵਰ ਮੈਡਮ ਮਮਤਾ ਦੱਤਾ ਨੂੰ ਵੀ ਹੰਸਪਾਲ ਲਈ ਇਹ ਲਾਈਨਾਂ ਕਹਿਣੀਆਂ ਪੈ ਗਈਆਂ ਕਿ ਮਨਜੀਤ ਹੰਸਪਾਲ ਕਾਂਗਰਸ ਦੀ ਨਿਸ਼ਕਾਮ ਸੇਵਾ ਕਰ ਰਹੇ ਨੇ ਤੇ ਪਾਰਟੀ ਹੁਣ ਇਸ ਸੇਵਾ ਨੂੰ ਨਜ਼ਰਅੰਦਾਜ਼ ਬਿਲਕੁਲ ਨਹੀਂ ਕਰੇਗੀ। ਇਹ ਲਾਈਨਾਂ ਕਹਿਣੀਆਂ ਪੈ ਗਈਆਂ ਅਬਜ਼ਰਵਰ ਬਟਾਲਾ ਮਮਤਾ ਦੱਤਾ ਨੂੰ।
ਉਹ ਜਿਸ ਤਰ੍ਹਾਂ ਮਨਜੀਤ ਜੀ ਨੇ ਵੀ ਦੇਖੋ, ਇਹ ਇੱਕ ਨਿਸ਼ਕਾਮ ਸੇਵਾ ਕਰ ਰਹੇ, ਮੈਂ ਇਹਨਾਂ ਦੀ ਤਾਰੀਫ ਕਰਨ ਤੋਂ ਪਿੱਛੇ ਨਹੀਂ ਹਟਾਂਗੀ। ਤੇ ਦੇਖੋ, ਜੇ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਆਇਆ, ਉਹ ਮਨਜੀਤ ਹੰਸਪਾਲ ਲੈ ਕੇ ਆਏ ਨੇ ਤੁਹਾਨੂੰ ਸਾਰਿਆਂ ਨੂੰ।
ਵੱਖ-ਵੱਖ ਸੂਝਵਾਨ ਬੁਲਾਰਿਆਂ ਨੇ ਬਟਾਲਾ ਕਾਂਗਰਸ ਦੀ ਦੁਖਦੀ ਰਗ ਤੋਂ ਮੈਡਮ ਨੂੰ ਜਾਣੂ ਕਰਵਾਉਂਦੇ ਹੋਏ ਕਿਹਾ ਕਿ ਦਸਤਖਤ ਮੁਹਿੰਮ ਦੇ ਤਾਂ ਮੈਡਮ ਜੀ ਅਸੀਂ ਵੱਟ ਹੀ ਕੱਢ ਦੇਣੇ, ਉਹਦੀ ਤੁਸੀਂ ਫਿਕਰ ਨਾ ਕਰਿਓ, ਪਰ ਦੋ ਹਜ਼ਾਰ ਸਤਾਈ ਤਾਂ ਸਿਰ ਤੇ ਖਲੋਤੀ ਹੈ। ਹੁਣ ਅਸਲ ਦੇ ਵਿੱਚ ਬਟਾਲਾ ਕਾਂਗਰਸ ਦੇ ਕੋਲ ਕੋਈ ਵੀ ਕਮਾਂਡਰ ਨਹੀਂ ਹੈ, ਯਾਨੀ ਕਿ ਹਲਕਾ ਬਟਾਲਾ ਜਿਹੜੀ ਕਾਂਗਰਸ ਹੈ, ਇਹ ਕਮਾਂਡਰ ਤੋਂ ਬਗੈਰ ਹੀ ਤੁਰੀ ਫਿਰ ਰਹੀ ਹੈ। ਤੋ ਇਹਦਾ ਕੋਈ ਵੀ ਕਮਾਂਡਰ ਨਾ ਹੋਣ ਕਰਕੇ ਕਿਤੇ ਇੱਦਾਂ ਨਾ ਹੋਵੇ ਕਿ ਅਸੀਂ ਜਿੱਤੀ ਹੋਈ ਬਾਜੀ ਜਿਹੜੀ ਹੈ ਉਹਨੂੰ ਹਾਰ ਜਾਈਏ। ਸਾਰੇ ਕਾਂਗਰਸੀਆਂ ਨੇ ਇੱਕ ਸੁਰ 'ਚ ਮੈਡਮ ਨੂੰ ਕਿਹਾ ਕਿ ਮੈਡਮ ਜੀ, ਵੇਖਿਓ ਕਿਤੇ ਦੇਰ ਨਾ ਹੋ ਜਾਏ।
ਮਹਿਲਾ ਕਾਂਗਰਸ ਪੰਜਾਬ ਦੀ ਸਾਬਕਾ ਪ੍ਰਧਾਨ, ਪੰਜਾਬ ਖਾਦੀ ਤੇ ਪੇਂਡੂ ਉਦਯੋਗ ਬੋਰਡ ਦੀ ਸਾਬਕਾ ਚੇਅਰਮੈਨ ਤੇ ਹਲਕਾ ਬਟਾਲਾ ਦੀ ਅਬਜ਼ਰਵਰ ਸ਼੍ਰੀਮਤੀ ਮਮਤਾ ਦੱਤਾ ਅੱਜ ਬਟਾਲਾ ਕਲੱਬ ਪਹੁੰਚੇ ਨੇ, ਜਿੱਥੇ ਉਹਨਾਂ ਦਾ ਕਾਂਗਰਸ ਦੇ OBC ਨੇਤਾਵਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਮਮਤਾ ਦੱਤਾ ਨੇ ਵੋਟ ਚੋਰ ਗੱਦੀ ਛੋੜ ਦਸਤਕ ਮੁਹਿੰਮ ਦਾ ਆਗਾਜ਼ ਕਰਦੇ ਹੋਏ ਵੱਡੀ ਗਿਣਤੀ 'ਚ ਆਏ ਟਕਸਾਲੀ OBC ਕਾਂਗਰਸੀਆਂ ਦੇ ਵਿਚਾਰ ਸੁਣੇ। ਮਮਤਾ ਦੱਤਾ ਨੇ ਵਿਸ਼ਵਾਸ ਦਿਵਾਇਆ ਕਿ OBC ਸਮਾਜ ਨੂੰ ਬਣਦਾ ਹੱਕ ਜ਼ਰੂਰ ਮਿਲੇਗਾ। ਦਸਤਖਤ ਮੁਹਿੰਮ ਦੀ ਜਾਣਕਾਰੀ ਦਿੱਤੀ। ਇੱਕ ਹਲਕੇ ਨੂੰ ਦਸ ਹਜ਼ਾਰ ਫਾਰਮ ਭਰਨ ਦਾ ਟੀਚਾ ਮਿਲਿਆ ਹੈ। ਚੇਤਾਵਨੀ ਦਿੱਤੀ, ਜਾਲੀ ਫਾਰਮ ਨਾ ਭਰਿਆ ਜਾਵੇ। ਹੁਣ ਜਦੋਂ ਕਾਂਗਰਸ ਲੋਕਾਂ ਦੇ ਘਰਾਂ 'ਚ ਵੜੇਗੀ, ਸੰਪਰਕ ਕਰੇਗੀ, ਨਵੇਂ ਰਿਸ਼ਤੇ ਜੁੜਨਗੇ। ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਨਤੀਜੇ ਐਸੇ ਹੋਣਗੇ ਕਿ ਸਿਆਸੀ ਪੰਡਤ ਸਦਮੇ 'ਚ ਜਾ ਸਕਦੇ ਨੇ। ਹਲਕਾ ਬਟਾਲਾ ਦੀ ਕਾਂਗਰਸ ਨੂੰ ਕਦੋਂ ਮਿਲੇਗਾ ਵਾਰਿਸ, ਕੈਸਾ ਹੋਏਗਾ ਵਾਰਿਸ ਤੇ ਕੌਣ ਹੋਏਗਾ ਵਾਰਿਸ, ਕਰਤਾ ਖੁਲਾਸਾ ਅਬਜ਼ਰਵਰ ਮਮਤਾ ਦੱਤਾ ਨੇ।
ਸਾਰੇ ਇਕੱਠੇ ਹੀ ਨੇ, ਕੋਈ ਐਸੀ ਗੱਲ ਨਹੀਂ ਹੈ। ਕਿਉਂਕਿ ਦੇਖੋ, ਮੈਨੂੰ ਵੀ ਪੀਪੀਸੀਸੀ ਵੱਲੋਂ ਮੈਂ ਆਬਜ਼ਰਵਰ ਲੱਗੀ ਹਾਂ ਔਰ ਜਦੋਂ ਦਾ ਮੈਂ ਆਬਜ਼ਰਵ ਕਰ ਰਹੀ ਹਾਂ ਆ ਕੇ, ਮੈਨੂੰ ਜਿਸ ਤਰ੍ਹਾਂ ਇਸ ਤਰ੍ਹਾਂ ਭੈਣ ਭਰਾ ਮਿਲ ਰਹੇ ਨੇ, ਮੈਂ ਮਿਲ ਰਹੀ ਹਾਂ, ਸਾਰਿਆਂ ਦੇ ਮਨਾਂ ਵਿੱਚ ਇਹ ਸੀਗਾ, ਪਰ ਲੇਕਿਨ ਸਾਰਿਆਂ ਦੇ ਵੀ ਦੇਖੋ ਕਾਂਗਰਸ ਪਾਰਟੀ ਪ੍ਰਤੀ ਜਜ਼ਬਾ ਕਿੰਨਾ ਅੱਛਾ ਹੈ। ਤੁਸੀਂ ਵੀ ਇੱਥੇ ਹੋ, ਤੁਸੀਂ ਸਭ ਨੂੰ ਸੁਣਿਆ ਹੈ ਔਰ ਮੈਨੂੰ ਲੱਗਦਾ ਨਹੀਂ ਕੋਈ ਇਸ ਤਰ੍ਹਾਂ ਦਾ ਚੱਕਰ ਹੈ। ਸਾਰੇ ਇਕੱਠੇ ਹੀ ਨੇ ਜੀ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੇ ਆਪਣੀ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਪੂਰੀ ਐਫਰਟ ਕਰਨੀ ਹੈ। ਹਾਈ ਕਮਾਂਡ ਜ਼ਰੂਰ ਜਲਦੀ ਕੋਈ ਜਿਹੜਾ ਇਸ ਤਰ੍ਹਾਂ ਦਾ ਕਰੇਗੀ। ਅਸੀਂ ਤੇ ਆਪਣਾ ਜਾ ਕੇ ਜੋ ਆਬਜ਼ਰਵ ਕੀਤਾ ਹੈ, ਸਾਡੇ ਭੈਣ ਭਰਾ ਸਾਰੇ ਇਕੱਠੇ ਨੇ ਔਰ ਮੈਂ ਸਾਨੂੰ ਬੜਾ ਅੱਛੇ ਤਰੀਕੇ ਦੇ ਨਾਲ ਸਾਰਿਆਂ ਕੋਲੋਂ ਸੁਣ ਵੀ ਲਿੱਤਾ ਵਾ ਔਰ ਸਾਰੇ ਜਿਹੜੇ ਬੜੇ ਅੱਛੇ ਢੰਗ ਦੇ ਨਾਲ ਆਪਣੀ ਪਾਰਟੀ ਵਾਸਤੇ ਮਿਹਨਤ ਕਰਨਗੇ, ਇਕੱਠੇ ਹੋ ਕੇ ਇਕਜੁੱਟ ਜਿਹੜਾ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸੇਵਾਵਾਂ ਦੇਣਗੇ।
ਅੱਜ ਅਸੀਂ ਸਾਰੇ ਇੱਥੇ ਬਟਾਲਾ ਕਲੱਬ ਦੇ ਵਿੱਚ ਇੱਕ ਸਾਡੀ ਕਾਂਗਰਸ ਪਾਰਟੀ ਵੱਲੋਂ ਸਾਡੇ ਜਿਹੜੇ ਅਬਜ਼ਰਵਰ ਨੇ ਮੈਮ ਮਮਤਾ ਦੱਤਾ ਜੀ ਸਾਡੇ ਕੋਲ ਪਹੁੰਚੇ ਨੇ। ਵੋਟ ਚੋਰ ਗੱਦੀ ਛੋੜ, ਉਹਦੇ ਉੱਤੇ ਪੰਜਾਬ ਕਾਂਗਰਸ ਵੱਲੋਂ ਕੰਮ ਕਰ ਰਿਹਾ ਔਰ ਉਹਨਾਂ ਨੇ ਸਾਡੇ OBC department ਨੂੰ ਔਰ ਸਾਡੇ ਇੱਥੋਂ ਦੇ ਸੀਨੀਅਰ ਕਾਂਗਰਸੀਆਂ ਨਾਲ ਅੱਜ ਇੱਥੇ ਇੰਟਰੈਕਸ਼ਨ ਕੀਤੀ ਆ ਔਰ ਮੁਲਾਕਾਤ ਕੀਤੀ ਆ ਔਰ ਉਹਨਾਂ ਦੇ ਵਿਚਾਰ ਸੁਣੇ ਔਰ ਆਪਣੇ ਵਿਚਾਰ ਦੱਸੇ ਆ। ਸਾਡੇ ਜਿਹੜੇ ਬਟਾਲੇ ਦੇ ਸੀਨੀਅਰ ਆਗੂ ਨੇ ਸਾਰੇ, ਉਹ ਇੱਥੇ ਸ਼ਾਮਲ ਹੋਏ ਆ ਇਸ ਮੀਟਿੰਗ ਦੇ ਵਿੱਚ ਔਰ ਸਾਨੂੰ ਆਸ ਬੱਝੀ ਆ ਕਿ ਸਾਡੀ ਜਿਹੜੀ ਪਾਰਟੀ ਆ ਔਰ ਉਹਦੇ ਜਿਹੜੇ ਲੀਡਰ ਆ, ਲੀਡਰਸ਼ਿਪ ਆ, ਉਹਨਾਂ ਦਾ ਬਟਾਲੇ ਦੇ ਉੱਤੇ ਪੂਰਾ ਫੋਕਸ ਆ ਔਰ ਬਟਾਲੇ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਆਗੂ ਆ ਉਹਨਾਂ ਦੇ ਵਿੱਚ ਵੀ ਜਾਨ ਪਈ ਹੈ ਇਹਨਾਂ ਚੀਜ਼ਾਂ ਦੇ ਨਾਲ। ਔਰ ਮੈਨੂੰ ਮੈਂ ਮੈਨੂੰ ਬੜੀ ਖੁਸ਼ੀ ਆ ਕਿ ਜਦੋਂ ਮੈਂ ਆਪਣੇ ਲੀਡਰ ਰਾਹੁਲ ਗਾਂਧੀ ਜੀ ਵਾਸਤੇ, ਜਿਹੜੇ ਦੇਸ਼ ਦੇ ਵਿੱਚ ਇਸ ਵੇਲੇ ਮੋਦੀ ਗਵਰਨਮੈਂਟ ਦੇ ਖਿਲਾਫ ਲੜਾਈ ਲੜ ਰਹੇ ਆ, ਵੋਟ ਚੋਰ ਗੱਦੀ ਛੋੜ ਦੀ ਜਿਹੜੀ ਮੁਹਿੰਮ ਉਹਨਾਂ ਨੇ ਚਲਾਈ ਆ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਦੇਸ਼ ਦਾ ਜਿਹੜਾ ਸੰਵਿਧਾਨਕ ਹੱਕ ਹੈ ਜਿਹੜਾ ਵੋਟ, ਉਹਦੇ ਉੱਤੇ ਮੋਦੀ ਗਵਰਨਮੈਂਟ ਵੱਲੋਂ ਕੀਤੀ ਹੋਈ, ਇਲੈਕਸ਼ਨ ਕਮਿਸ਼ਨ ਵੱਲੋਂ ਕੀਤੀ ਹੋਈ ਹੇਰਾਫੇਰੀ ਨੂੰ ਉਜਾਗਰ ਕੀਤਾ ਆ ਕਿ ਇਸ ਹੇਰਾਫੇਰੀ ਨੂੰ ਅਸੀਂ ਘਰ ਘਰ ਵਿੱਚ ਉਜਾਗਰ ਕਰਾਂਗੇ, ਘਰ ਘਰ ਵਿੱਚ ਲੋਕਾਂ ਵਿੱਚ ਲੈ ਕੇ ਜਾਵਾਂਗੇ, ਤਾਂ ਕਿ ਅੱਗੇ ਤੋਂ ਕੋਈ ਵੀ, ਪਹਿਲਾਂ ਤੇ ਸਾਡੀ ਜਿਹੜੀ ਜਿਹੜਾ ਹੱਕ ਮਾਰਿਆ ਗਿਆ ਉਹਦੇ ਉੱਤੇ ਕਾਰਵਾਈ ਹੋਵੇ, ਔਰ ਉਸ ਤੋਂ ਬਾਅਦ ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਆ ਉਹ ਲੋਕਾਂ ਦਾ ਵੋਟ ਦਾ ਹੱਕ ਜਿਹੜਾ ਵਾ ਗੈਰ ਜ਼ਿੰਮੇਦਾਰਾਨਾ ਕੋਈ ਐਸਾ ਇਹੋ ਇਹੋ ਜਿਹਾ ਕੰਮ ਕਰਕੇ ਜਿਹੜੀ ਸ਼ਕਤੀ ਹਾਸਲ ਨਾ ਕਰ ਸਕੇ। ਮੈਂ ਮਮਤਾ ਦੱਤਾ ਜੀ ਦਾ ਔਰ ਪਾਰਟੀ ਦਾ, ਰਾਜਾ ਵੜਿੰਗ ਸਾਹਿਬ ਜੀ ਦਾ, ਆਪਣੇ ਸਾਰੀ ਉੱਪਰਲੀ ਟੀਮ ਜਿਹੜੀ ਪ੍ਰਤਾਪ ਸਿੰਘ ਬਾਜਵਾ ਜੀ ਔਰ ਰਾਹੁਲ ਗਾਂਧੀ ਜੀ, ਪੂਰੀ ਟੀਮ ਜਿਹੜੀ A I C C ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਲੋਕਾਂ ਦਾ, ਸਾਡੇ O B C ਵਰਗ ਦਾ, ਐਸ ਸੀ ਵਰਗ ਦੇ ਲੀਡਰਾਂ ਦਾ ਇੱਥੇ ਆਣ ਕੇ ਜਿਹੜੀ ਗੱਲਬਾਤ ਸੁਣੀ ਔਰ ਸਾਨੂੰ ਆਪਣੀ ਟੀਮ ਦੇ ਵਿੱਚ ਸ਼ਾਮਲ ਕੀਤਾ, ਕੰਮ ਕਰਨ ਵਾਸਤੇ ਸਾਨੂੰ ਮੌਕਾ ਦਿੱਤਾ। ਔਰ ਮੈਡਮ ਜੀ ਨੇ ਇਹ ਵੀ ਮੈਨੂੰ ਵਿਸ਼ਵਾਸ ਦਿਵਾਇਆ ਕਿ ਮੈਨੂੰ ਤੁਸੀਂ ਜਦੋਂ ਵੀ ਬਟਾਲੇ ਬੁਲਾਓਗੇ, ਕਿਸੇ ਵੀ ਵਾਰਡ ਦੇ ਲੋਕਾਂ ਦੇ ਨਾਲ ਕੋਈ ਕੰਮ ਕਰਨ ਵਾਸਤੇ ਬੁਲਾਓਗੇ, ਮੈਂ ਪੈਂਤੀ ਕਿਲੋਮੀਟਰ ਦੂਰ ਅੰਮ੍ਰਿਤਸਰ ਤੋਂ ਜਦੋਂ ਮਰਜ਼ੀ ਤੁਹਾਡੀ ਟੀਮ ਦੇ ਨਾਲ ਆ ਕੇ ਖਲੋ ਕੇ ਆਪ ਲੋਕਾਂ ਨੂੰ ਮਿਲ ਕੇ ਫਾਰਮ ਜਿਹੜੇ ਭਰਵਾ ਸਕਦੀ ਹਾਂ, ਔਰ ਆਪਾਂ ਬੜੇ ਸ਼ਾਰਟ ਟਾਈਮ ਦੇ ਵਿੱਚ ਇਹ ਜਿਹੜੇ ਫਾਰਮ ਆ ਭਰ ਕੇ ਪਾਰਟੀ ਨੂੰ ਭੇਜਾਂਗੇ।
ਸਾਨੂੰ ਵੋਟ ਚੋਰੀ ਦੇ ਨਾਂ ਦੇ ਉੱਤੇ ਜਿਹੜਾ ਲੋਕਾਂ ਦੇ ਵਿੱਚ ਜਾਣਾ ਚਾਹੀਦਾ, ਲੋਕਾਂ ਨੂੰ ਸਮਝਾਉਣਾ ਚਾਹੀਦਾ। ਜਿੱਦਾਂ ਸਾਡੇ ਰਾਜਾ ਵੜਿੰਗ ਜੀ ਦੁਕਾਨਾਂ ਦੇ ਉੱਤੇ ਜਾ ਰਹੇ ਆ, ਇਦਾਂ ਹੀ ਸਾਰੇ ਸਾਰੇ ਇੱਕ ਵਰਕਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਬਾਕੀ ਮੈਡਮ, ਜਿਹੜੀ ਗੱਲ ਰਹੀ ਧੜੇਬਾਜ਼ੀ ਦੀ, ਧੜੇਬਾਜ਼ੀਆਂ ਹਰ ਜਗ੍ਹਾ ਹੁੰਦੀਆਂ, ਕਾਂਗਰਸ ਜਿੰਦਾ ਰਹਿਣੀ ਚਾਹੀਦੀ ਹੈ। ਧੜੇਬਾਜ਼ੀ ਦਾ ਕੋਈ ਮਤਲਬ ਨਹੀਂ ਹੈਗਾ। ਜਿੱਥੇ ਚਾਰ ਭਾਂਡੇ ਹੁੰਦੇ ਉੱਥੇ ਖੜਕਦੇ ਹੀ ਹੈ, ਪਰ ਜਦੋਂ ਕਿਸੇ ਨਾਲ ਪੰਗਾ ਪੈ ਜਾਂਦਾ ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਤੇ ਠੀਕ ਹੈ ਇਹਨਾਂ ਦੀ ਗੱਲ ਕਿ ਪਹਿਲੇ ਧੜਿਆਂ ਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆਈ ਹੈ, ਪਰ ਮੈਨੂੰ ਲੱਗਦਾ ਹੈ ਕਿ ਜਿੱਦਾਂ ਸਾਡੇ ਲੀਡਰ ਰਾਹੁਲ ਗਾਂਧੀ ਜੀ ਜ਼ੋਰ ਨਾਲ ਲੱਗੇ ਹੋਏ ਆ, ਅਸੀਂ ਜੇ ਮੋਢੇ ਨਾਲ ਮੋਢਾ ਲਾ ਕੇ ਤੁਰੀਏ, ਜਿਹੜੀ ਗੱਲ ਬੰਟੀ ਜੀ ਨੇ ਕਹੀ ਹੈ ਧਰਨਿਆਂ ਵਾਲੀ, ਬੰਟੀ ਜੀ ਇਹ ਵੀ ਜ਼ਰੂਰ ਹੋਏਗਾ। ਜੇ ਇਹ ਪੰਜ ਕਰੋੜ ਅਸੀਂ ਫਾਰਮ ਭਰ ਕੇ ਦੇਵਾਂਗੇ, ਜੇ ਉਹਦੇ ਤੇ ਅਸਰ ਨਹੀਂ ਕੋਈ ਹੋਏਗਾ, ਫਿਰ ਅੱਗੋਂ ਜੋ ਸਾਡਾ ਦੇਸ਼ ਰਾਹੁਲ ਜੀ ਦਾ ਜਾਂ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦਾ ਹੋਏਗਾ, ਉਦਾਂ ਵੀ ਕੰਮ ਚੱਲੇਗਾ। ਕਾਂਗਰਸ ਪਾਰਟੀ ਨੂੰ ਜਿੰਦਾ ਰੱਖਣਾ ਸਾਡਾ ਪਹਿਲਾ ਮੋਟਿਵ ਹੋਣਾ ਚਾਹੀਦਾ, ਨਾ ਕਿ ਧੜਿਆਂ ਨੂੰ ਜਿੰਦਾ ਰੱਖਣਾ।
ਹਿੱਸਿਆਂ 'ਚ ਵੰਡੀ ਹੈ, ਟੁਕੜਿਆਂ ਟੁਕੜਿਆਂ 'ਚ ਵੰਡੀ ਹੈ ਔਰ ਬਹੁਤ ਹੀ ਬੁਰੀ ਤਰ੍ਹਾਂ ਵੰਡੀ ਹੋਈ ਹੈਗੀ ਹੈ। ਕੋਈ ਵੀ ਜਿੰਨੇ ਵੀ ਸਾਡੇ ਲੀਡਰ ਨੇ ਇੱਥੇ ਇੱਕ ਦੂਜੇ ਨਾਲ ਕੰਮ ਕਰਨ ਕੇ ਇਕੱਠੇ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ। ਇਹਦੇ ਕਰਕੇ ਜਿਹੜੀ ਕਾਂਗਰਸ ਜਿਹੜੀ ਉਹ ਫਿਰ ਉਹ ਕਾਂਗਰਸ ਰਹਿ ਨਹੀਂ ਜਾਂਦੀ ਕਿ ਲੋਕੀ ਵੀ ਨਿਰਾਸ਼ ਹੁੰਦੇ ਆ ਇਸ ਗੱਲ ਨਾਲੋਂ ਕਿ ਇਹ ਕੀ ਹੋ ਰਿਹਾ ਹੈਗਾ ਵਾ। ਲੋਕ ਚਾਹੁੰਦੇ ਆ ਵੀ ਸਾਰੇ ਇੱਕ ਕੋਈ ਲੀਡਰਸ਼ਿਪ ਹੋਵੇ ਬਟਾਲੇ ਦੇ ਵਿੱਚ, ਮਤਲਬ ਕਿਸੇ ਨੂੰ ਤੁਸੀਂ ਬਣਾ ਦਿਓ, ਤੁਸੀਂ ਆਹ ਗੁੱਡੂ ਹੋਣੀ ਇਹਨਾਂ ਨੂੰ ਤੁਸੀਂ ਬਣਾ ਦਿਓ, ਬਲਜੀਤ ਹੋਣੀ ਤੁਸੀਂ ਇਹਨਾਂ ਨੂੰ ਬਣਾ, ਕਿਸੇ ਨੂੰ ਤੇ ਕਮਾਂਡ ਦਿਓ ਬਟਾਲੇ ਦੇ ਵਿੱਚ। ਜਿਹੜੀ ਸਾਡੀ ਬਟਾਲੇ ਦੇ ਵਿੱਚ ਕਿਸੇ ਦੇ ਵੀ ਕੋਲ ਕੋਈ ਕਮਾਂਡ ਨਹੀਂ ਹੈਗੀ, ਇਹ ਸਾਡੇ ਲਈ ਇੱਕ ਬੜੀ ਡਰਾਬੈਕ ਵਾਲੀ ਗੱਲ ਹੈਗੀ ਆ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ ਹੈਗਾ। ਫਿਰ ਜਿੰਨੇ ਬੰਦੇ ਆ ਇੱਥੇ ਸਾਰੇ ਸਾਰੇ ਐਮ ਐਲ ਏ ਦੇ ਦਾਅਵੇਦਾਰ, ਟਿਕਟ ਇੱਕ ਬੰਦੇ ਨੂੰ ਮਿਲਣੀ ਹੈਗੀ ਆ। ਔਰ ਇੱਕ ਜਿਹੜਾ ਜਿੱਤਣਾ ਵਾ ਕਿਸੇ ਨੇ ਵੀ, ਉਹ ਇਕੱਲਾ ਨਹੀਂ ਜਿੱਤ ਸਕਦਾ ਇੱਥੇ। ਜੇ ਮਜੀਦ ਹੋਣਾਂ ਨੇ ਟਿਕਟ ਲੈਣੀ ਆ ਤੇ ਇਹ ਇਕੱਲੇ ਨਹੀਂ ਜਿੱਤ ਸਕਦੇ, ਜੇ ਗੁਰੂ ਹੋਣਾਂ ਨੇ ਟਿਕਟ ਲੈਣੀ ਹੈ ਤੇ ਇਕੱਲੇ ਇਲੈਕਸ਼ਨ ਨਹੀਂ ਜਿੱਤ ਸਕਦੇ। ਸਾਰੇ ਇੱਕ ਦੀ ਸਾਰਿਆਂ ਨੂੰ ਇੱਕ ਦੂਜੇ ਦੀ ਲੋੜ ਪੈਣੀ ਆ ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਉਹ ਆਪਣੇ ਇਲੈਕਸ਼ਨ ਜਿੱਤੀ ਜਾਣੀ ਹੈਗੀ ਆ। ਪਰ ਅਸੀਂ ਕੀ ਹੈਗਾ ਵੀ ਅਸੀਂ ਉਸ ਤਰ੍ਹਾਂ ਨਹੀਂ ਕਰ ਰਹੇ ਹੈਗੇ। ਸਾਨੂੰ ਇਹ ਚਾਹੀਦਾ ਵੀ ਇਕੱਠੇ ਹੋ ਕੇ ਜਿਹਨੂੰ ਵੀ ਟਿਕਟ ਮਿਲਣੀ, ਉਹਦੀ ਸਾਰੇ ਅਸੀਂ ਸਹਿਯੋਗ ਕਰੀਏ, ਪਰ ਅਸੀਂ ਉਸ ਤਰ੍ਹਾਂ ਨਹੀਂ ਹੋ ਰਿਹਾ ਹੈਗਾ ਸਾਡੇ ਇੱਥੇ। ਕਾਂਗਰਸ ਦੀ ਜਿਹੜੀ ਮਜ਼ਬੂਤੀ ਆ, ਉਹ ਇਸ ਗੱਲ ਨਾਲ ਬਣਨੀ ਆ ਜੇ ਸਾਰੇ ਇੱਕ ਦੂਜੇ ਨਾਲ ਇੰਟਰੈਕਸ਼ਨ ਹੋਵੇ ਸਾਰਿਆਂ ਦਾ ਆਪਸ ਦੇ ਵਿੱਚ ਔਰ ਇੱਕ ਚਿਹਰਾ ਬਣ ਕੇ ਸਾਰੇ ਸਾਹਮਣੇ ਆਵੇ ਤੇ ਫੇਰ ਗੱਲ ਬਣਦੀ ਹੈਗੀ ਆ। ਪਰ ਜਿਸ ਤਰ੍ਹਾਂ ਅਸੀਂ ਇਸ ਤਰ੍ਹਾਂ ਕਰ ਰਹੇ ਹੈਗੇ ਆ, ਟੁਕੜੇ ਟੁਕੜੇ 'ਚ ਵੰਡੇ ਆ ਅਸੀਂ ਸਾਰੇ, ਇਹਦੇ ਨਾਲ ਜਿਹੜੀ ਇਹ ਕਾਂਗਰਸ ਜਿਹੜੀ ਆ ਨਾ, ਉਹ ਫਿਰ ਉਹ ਗੱਲ ਰਹਿ ਨਹੀਂ ਜਾਂਦੀ ਹੈਗੀ। ਉਹਦੇ ਨਾਲ ਜਿਹੜੇ ਤੁਹਾਡੇ ਲੋਕ ਆ, ਵੋਟਰ ਆ ਸਾਡਾ, ਉਹ ਵੀ ਜਿਹੜਾ ਕਿ ਨਹੀਂ ਉਹ ਮਤਲਬ ਬੜਾ ਮਾਯੂਸ ਹੋ ਜਾਂਦਾ ਹੈਗਾ ਵੀ ਯਾਰ ਕੀ ਹੋਣ ਡਿਆ ਹੈਗਾ ਵਾ ਇਹ। ਇਸ ਵੇਲੇ ਆਪਣੇ ਸ਼ਹਿਰੀ ਦੀ ਪੋਜੀਸ਼ਨ ਬਹੁਤ ਕਮਜ਼ੋਰ ਹੈ ਆਮ ਪਾਰਟੀ ਦੀ ਇੱਥੇ, ਪਰ ਉਹਦੀ ਸਭ ਤੋਂ ਵੱਡੀ ਤਾਕਤ ਇਹ ਹੈਗੀ ਹੈ ਕਿ ਉਹਨਾਂ ਦੀ ਪਾਰਟੀ ਤੇ ਇਕੱਠੀ ਆ ਨਾ, ਉਹਨਾਂ ਦੀ ਸਟਰੈਂਥ ਇਹੋ ਹੀ ਹੈਗੀ ਆ, ਉਹ ਇਕੱਠੇ ਨੇ, ਉਹਨਾਂ ਦੇ ਮਗਰ ਸਾਰੇ ਉਹਦੇ ਜਿਹੜੇ ਵਰਕਰ ਆ ਉਹ ਉਹਦੇ ਮਗਰ ਹੈਗੇ ਆ, ਪਰ ਅਸੀਂ ਇੱਕ ਦੂਜੇ ਦੇ ਮਗਰ ਨਹੀਂ ਹੈਗੇ। ਜਿੰਨਾ ਚਿਰ ਅਸੀਂ ਇੱਕ ਦੂਜੇ ਦੇ ਮਗਰ ਨਹੀਂ ਹੁੰਦੇ ਹੈਗੇ, ਓਨਾ ਚਿਰ ਉਹ ਗੱਲ ਜਿਹੜੀ ਹੈ ਮੁਸ਼ਕਲ ਹੋ ਜਾਂਦੀ ਹੈਗੀ ਫਿਰ ਥੋੜ੍ਹੀ ਜਿਹੀ। ਮੈਂ ਚਾਹੁੰਦਾ ਪਾਰਟੀ ਨੂੰ ਇੱਥੇ ਬਟਾਲੇ ਦੇ ਵਿੱਚ ਕਿਸੇ ਨੂੰ ਜ਼ਿੰਮੇਵਾਰੀ ਦੇਣੀ ਚਾਹੀਦੀ, ਕਿਸੇ ਨੂੰ ਦੇਵੇ ਜਿਹਨੂੰ ਵੀ ਦੇਣੀ ਹੈਗੀ ਹੈ, ਕਿਸੇ ਨੂੰ ਵੀ ਕਮਾਂਡ ਦੇ, ਜਿਹਨੂੰ ਉਹ ਸਮਝਦੇ ਹੈਗੇ ਵੀ ਇਹਦਾ ਪ੍ਰਭਾਵ ਜ਼ਿਆਦਾ ਵਾ ਜਾਂ ਇਹ ਪਾਰਟੀ ਲਈ ਜ਼ਿਆਦਾ ਕੰਮ ਕਰ ਸਕਦਾ ਹੈਗਾ ਵਾ, ਔਰ ਉਹ ਹੋਣਾ ਜ਼ਰੂਰ ਜ਼ਰੂਰ ਚਾਹੀਦਾ ਕੰਮ, ਤੇ ਫੇਰ ਹੀ ਗੱਲ ਬਣਨੀ ਹੈਗੀ ਹੈ, ਨਹੀਂ ਤੇ ਸਾਡੇ ਲਈ ਮੁਸ਼ਕਲ ਹੋਏਗਾ ਫਿਰ।
ਵਰਕਰ ਨੂੰ ਲੱਤ ਥੱਲਿਓਂ ਕੱਢਣ ਦਾ ਟ੍ਰੈਂਡ ਖਤਮ ਕਰ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ। ਉਹ ਇੱਕ ਰੀੜ੍ਹ ਦੀ ਹੱਡੀ ਆ, ਵਰਕਰਾਂ ਦੇ ਸਿਰ ਤੇ ਹੀ ਸਰਕਾਰਾਂ ਬਣਦੀਆਂ, ਪਾਰਟੀਆਂ ਮਜ਼ਬੂਤ ਹੁੰਦੀਆਂ। ਇੱਕ ਇਹ ਕਲਚਰ ਬੰਦ ਕਰ ਦਿੱਤਾ ਜਾਵੇ। ਦੂਸਰਾ, ਇੱਕ ਸਿਫਾਰਸ਼ੀ ਤੇ ਇੱਕ ਚਾਪਲੂਸਾਂ ਵਾਲਾ ਕੰਮ ਵੀ ਮੇਰੇ ਹਿਸਾਬ ਨਾਲ ਛੱਡ ਦੇਣਾ ਚਾਹੀਦਾ ਪਾਰਟੀ ਦੇ ਵਿੱਚ।
ਅਸੀਂ ਆਪਣੀ ਪਾਰਟੀ ਨੂੰ ਧੜੇਬੰਦੀਆਂ ਵਿੱਚ ਲਿਆ ਕੇ, ਆਪਣੇ ਵੱਖੋ ਵੱਖ ਧੜੇ ਬਣਾ ਕੇ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਇਹ ਬਟਾਲਾ ਸ਼ਹਿਰ ਕਾਂਗਰਸ ਦੀ ਪੱਕੀ ਸੀਟ ਹੁੰਦੀ ਸੀ, ਇੱਥੋਂ ਕਦੇ ਵੀ ਕੋਈ ਬੰਦਾ ਨਹੀਂ ਸੀ ਹਾਰਦਾ। ਔਰ ਜਦੋਂ ਕਾਂਗਰਸ ਸਰਕਾਰ ਆਂਦੀ ਸੀ ਤੇ ਇੰਡਸਟਰੀ ਦੇ ਕਾਰੋਬਾਰ ਜਿਹੜੇ ਸੀ ਉਹ ਚੱਲਦੇ ਸੀ, ਲੋਕਾਂ ਨੂੰ ਰੋਜੀ ਰੋਟੀ ਮਿਲਦੀ ਸੀ। ਸਾਡੇ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਧੜੇ ਬਣਾਏ, ਵਰਕਰ ਦਾ ਕੋਈ ਧੜਾ ਨਹੀਂ। ਵਰਕਰ ਜਿਹੜਾ ਉਹ ਤੇ ਪਾਰਟੀ ਨੂੰ ਚਾਹੁੰਦਾ ਔਰ ਪਾਰਟੀ ਦੇ ਨਾਲ ਜੁੜਿਆ। ਇਹ ਜਿਹੜੇ ਸਾਡੇ ਅੱਗੇ ਹੀ ਨੇਤਾ ਚੁਣਦੇ ਆ ਨਾ, ਜਦੋਂ ਉਹਨਾਂ ਨੂੰ ਬਹੁਤੀ ਜਿਹੀ ਮਾਇਆ ਦੇ ਉੱਤੇ ਬਹਿ ਜਾਂਦੇ ਨੇ ਤੇ ਫਿਰ ਉਹਨਾਂ ਦੀ ਅੱਖਾਂ ਅੱਗੇ ਹਨੇਰਾ ਹੋ ਜਾਂਦਾ, ਵਰਕਰ ਨੂੰ ਪਛਾਣਦੇ ਨਹੀਂ।
ਜਿਹੜਾ ਕਾਂਗਰਸ ਦੇ ਦੀਵੇ 'ਚ ਤੇਲ ਬੁਝ ਗਿਆ, ਉਹਨੂੰ ਤੇਲ ਪਾ ਕੇ ਉਹਦੀ ਰੋਸ਼ਨੀ ਜ਼ਿਆਦਾ ਕਰੀਏ, ਪਾਰਟੀ ਨੂੰ ਅੱਗੇ ਲੈ ਜਾਈਏ, ਕਿਉਂਕਿ ਜੇ ਪਾਰਟੀ ਅੱਗੇ ਹੋਏਗੀ ਸਾਡੇ ਸਾਰੇ ਹੀ ਮਸਲੇ ਹੱਲ ਹੋਣਗੇ। ਇਸ ਕਰਕੇ ਜਿਹੜੇ ਜਿਹੜੇ ਵੀ ਮੇਰੇ ਵੀਰ ਕਾਂਗਰਸ ਨਾਲ ਨਾਰਾਜ਼ ਨੇ, ਘਰ ਘਰ ਜਾ ਕੇ ਕੋਸ਼ਿਸ਼ ਕਰੋ ਔਰ ਉਹਨਾਂ ਦੇ ਅੱਗੇ ਤਰਲਾ ਮਿੰਨਤ ਕਰੋ, ਪਰ ਨਹੀਂ ਭਾਈ, ਜੇ ਤੇਰੀ ਕੋਈ ਗੁੱਸਾ ਨਾਰਾਜ਼ਗੀ ਹੈ ਉਹਨੂੰ ਛੱਡ ਕੇ ਤੇ ਤੁਸੀਂ ਇੱਥੇ ਪਾਰਟੀ ਵਿੱਚ ਆਣ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ। ਸਾਡੇ ਕਾਰੋਬਾਰ ਚੱਲਣਗੇ, ਸਾਡੇ ਬੱਚਿਆਂ ਨੂੰ ਕਾਰੋਬਾਰ ਮਿਲਣਗੇ, ਸਾਡੇ ਹਰ ਕੰਮ ਜਿਹੜੇ ਨੇ ਵਧੀਆ ਹੋਣਗੇ। ਸੱਠ ਸੱਤਰ ਸਾਲ ਕਾਂਗਰਸ ਨੇ ਸਰਕਾਰ ਨੇ ਰਾਜ ਕੀਤਾ ਔਰ ਜਦੋਂ ਅੰਗਰੇਜ਼ ਗਏ ਇੱਥੋਂ, ਉਦੋਂ ਸਾਡੇ ਹਿੰਦੁਸਤਾਨ 'ਚ ਕੁਛ ਨਹੀਂ ਸੀ। ਸਾਡੇ ਕਾਂਗਰਸ ਨੇ ਉਹ ਸਮੇਂ ਵਿੱਚ ਸੜਕਾਂ ਦੇ ਜਾਲ ਵਿਛਾ ਦਿੱਤੇ। ਅੱਜ ਕਹਿੰਦੇ ਜੀ ਦਸ ਸਾਲ 'ਚ ਮੋਦੀ ਨੇ ਬਹੁਤ ਕੁਝ ਕੀਤਾ, ਦਸ ਸਾਲ 'ਚ ਨਹੀਂ ਹੋਇਆ। ਇਹ ਪੰਜਾਹ ਸੱਠ ਸਾਲ 'ਚ ਜਿਹੜਾ ਕਾਂਗਰਸ ਕੰਮ ਕਰ ਗਈ ਉਹ ਹੀ ਚੱਲ ਪਿਆ, ਉਹਨਾਂ ਦੇ ਕੰਮ ਤੇ ਕਾਰੋਬਾਰ ਹੋ ਰਿਹਾ। ਸਾਡੀ ਕਾਂਗਰਸ ਸਰਕਾਰ ਨੇ ਕੋਈ ਮਤਭੇਦ ਨਹੀਂ ਕੀਤਾ, ਕੋਈ ਜਾਤ ਪਾਤ ਦਾ ਸਵਾਲ ਪੈਦਾ ਨਹੀਂ ਕੀਤਾ। ਕਾਂਗਰਸ ਇੱਕ ਬੜਾ ਵੱਡਾ ਸਮੁੰਦਰ ਹੈ ਜਿਹਦੇ ਵਿੱਚ ਨਾਲੀਆਂ, ਨਦੀਆਂ, ਨਾਲੇ, ਦਰਿਆ ਆ ਇਕੱਠੇ ਹੋ ਕੇ ਵੱਡਾ ਸਮੁੰਦਰ ਬਣ ਜਾਂਦਾ। ਔਰ ਸਮੁੰਦਰ ਜਿਹੜਾ ਉਹਦੇ ਕੋਈ ਹੱਦ ਨਹੀਂ ਹੁੰਦੀ। ਕਾਂਗਰਸ ਦੀ ਤਾਂ ਕੋਈ ਹੱਦ ਹੀ ਨਹੀਂ, ਇਹਦੇ ਵਿੱਚ ਕੋਈ ਮਜ਼ਹਬ ਦੀ, ਕੋਈ ਪ੍ਰਸ ਦੀ ਲੋੜ ਹੀ ਨਹੀਂ, ਸਭ ਇੱਕ ਹੈ ਔਰ ਵੱਡਾ ਸਮੁੰਦਰ ਹੈ। ਇਹ ਸਮੁੰਦਰ ਵਿੱਚ ਹੀਰੇ ਲਾਲ ਮੋਤੀ ਵੀ ਹੈਗੇ ਨੇ, ਜੇ ਕੰਮ ਕਰਾਂਗੇ ਤਾਂ ਸਾਨੂੰ ਸਾਰੇ ਪ੍ਰਾਪਤ ਹੋਣਗੇ। ਜੈ ਹਿੰਦ।
ਪਰ ਇਹ ਗੱਲ ਵੀ ਬੜੀ ਜ਼ਰੂਰੀ ਆ ਕਿ ਸਾਨੂੰ ਕੋਈ ਨਾ ਕੋਈ ਲੀਡਰ ਮਿਲਣਾ ਚਾਹੀਦਾ ਔਰ ਜਲਦ ਮਿਲਣਾ ਚਾਹੀਦਾ। ਲੀਡਰ ਮਿਲੇਗਾ ਤਾਂ ਹੀ ਇਹ ਸਾਰੇ ਆਪਾਂ ਪਿੱਛੇ ਲੱਗਾਂਗੇ ਅਤੇ ਤਾਂ ਹੀ ਕਾਂਗਰਸ ਵਾ ਜਿਹੜੀ ਆ ਤਰੱਕੀ ਕਰੇਗੀ। ਇਸ ਤਰ੍ਹਾਂ ਧੜੇਬੰਦੀ ਜੇ ਲੰਬੀ ਚੱਲੇਗੀ ਤਾਂ ਉਹ ਖਤਰਨਾਕ ਹੋਏਗੀ। ਕਾਂਗਰਸ ਪਾਰਟੀ ਇੱਕੋ ਹੀ ਆ, ਇੱਕ ਹੀ ਆ, ਵਰਕਰ ਸਾਰੇ ਇੱਕ ਹੀ ਨੇ, ਵਰਕਰ ਸਾਰੇ ਮਜ਼ਬੂਤ ਨੇ ਕਾਂਗਰਸ ਪਾਰਟੀ ਲਈ। ਅਸੀਂ ਲੀਡਰਸ਼ਿਪ 'ਚ ਨਾ ਜ਼ਿਆਦਾ ਪਈਏ, ਆਪਣੇ ਵਰਕਰ ਨੂੰ ਤਕੜਿਆਂ ਕਰੀਏ। ਆਪਾਂ ਨੂੰ ਇੱਕ ਚੰਗਾ ਲੀਡਰ ਚਾਹੀਦਾ ਆ। ਜਿਹੜੀ ਇਹ ਸੋਚ ਆ ਵੀ ਕੋਈ ਧੜੇਬੰਦੀ, ਮੈਂ ਨਹੀਂ ਇਹ ਗੱਲ ਸਮਝਦਾ ਵੀ ਕੋਈ ਧੜੇਬੰਦੀ ਹੈ। ਸਾਰੇ ਕੰਮ ਕਰ ਰਹੇ, ਪਾਰਟੀ ਲਈ ਕੰਮ ਕਰ ਰਹੇ ਆ। ਕੱਲ੍ਹ ਨੂੰ ਜਦੋਂ ਲੀਡਰ ਮਿਲਿਆ, ਸਾਰੇ ਹੀ ਇੱਕ ਹੋਏ ਨੇ।
ਕਿਉਂਕਿ ਬੀਜੇਪੀ ਕੋਈ ਵਧੀਆ ਕੰਮ ਕਰਕੇ ਨਹੀਂ ਜਿੱਤਦੀ ਪਈ, ਚੋਰੀ ਕਰਕੇ ਜਿੱਤਦੀ ਪਈ ਹੈ। ਔਰ ਜਿਹੜੀ ਇਹ ਚੋਰੀ ਕਰਕੇ ਜਿੱਤਦੀ ਪਈ ਆ, ਅਸੀਂ ਉਸ ਚੋਰੀ ਨੂੰ ਰੋਕਣਾ, ਅਸੀਂ ਇਸ ਚੋਰੀ ਨੂੰ ਡੱਕਣਾ ਕਿ ਲੋਕਾਂ ਦੇ ਵਿੱਚ ਇਹ ਜਿਹੜੀ ਚੀਜ਼ ਜਾਏ, ਜਨਤਾ ਨੂੰ ਸਮਝ ਆ ਜਾਏ ਸਾਰੀ। ਤੇ ਸਾਡੀ ਪਾਰਟੀ ਇੱਕ ਪਲੇਟਫਾਰਮ ਤੇ ਖੜੀ ਆ। ਜਿਹੜੀ ਗੱਲ ਰਹੀ ਬਟਾਲਾ ਕਾਂਗਰਸ ਦੀ ਕਿ ਧੜਿਆਂ 'ਚ ਵੰਡੀ ਆ, ਉਹ ਆਪਣੇ ਆਪ ਸਹੀ ਹੋ ਜਾਣੀ। ਮੈਮ, ਤੁਹਾਡੇ ਅੱਗੇ ਰਿਕੁਐਸਟ ਆ ਕਿ ਕਿਉਂਕਿ ਤੁਸੀਂ ਇਸ ਵੇਲੇ ਜੋ ਉੱਪਰ ਕਹਿ ਦੇਣਾ ਸੋ ਹੀ ਹੋਣਾ। ਸਾਨੂੰ ਇੱਕ ਇੱਥੋਂ ਦਾ ਬੰਦਾ ਇੰਚਾਰਜ ਦੇ ਦਿਓ, ਹਲਕਾ ਇੰਚਾਰਜ ਦੇ ਦਿਓ, ਕਿਉਂਕਿ ਹਲਕਾ ਇੰਚਾਰਜ ਲੱਗਣਾ ਜ਼ਰੂਰੀ ਆ।
ਤੇ ਜੇ ਹਲਕਾ ਇੰਚਾਰਜ ਸਾਡਾ ਇੱਕ ਸਾਲ ਪਹਿਲਾਂ ਲੱਗਾ ਹੋਏਗਾ ਤੇ ਸਾਰੇ ਬੰਦੇ ਇਕੱਠੇ ਹੋ ਕੇ ਉਹਦੇ ਨਾਲ ਤੁਰ ਪਾਉਣਗੇ ਤੇ ਸਾਡੀ ਪਾਰਟੀ ਫੇਰ ਹੀ ਅੱਗੇ ਆਣੀ ਹੈ। ਸਾਨੂੰ ਇੱਕ ਇੱਕ ਕਦਮ ਆਪਣਾ ਸੋਚ ਸਮਝ ਕੇ ਰੱਖਣਾ ਪਏਗਾ। ਬਾਕੀ ਮੈਮ, ਇਹ ਸ਼ਿਓਰਟੀ ਹੈ ਸਾਨੂੰ, ਤੁਸੀਂ ਜਿੰਨਾ ਆਰਡਰ ਕਰੋਗੇ, ਅਸੀਂ ਕਾਂਗਰਸ ਪਾਰਟੀ ਦਾ ਹਰੇਕ ਵਰਕਰ ਤੁਹਾਡੇ ਨਾਲ ਖੜਾ, ਪਾਰਟੀ ਦੇ ਨਾਲ ਖੜੇ ਹਾਂ।
ਕਿ ਮਨਜੀਤ ਜੀ ਨੇ ਤੁਹਾਨੂੰ ਦੱਸਿਆ ਕਿ P P C C ਵੱਲੋਂ ਮੈਨੂੰ ਆਬਜ਼ਰਵਰ ਬਟਾਲੇ ਦਾ ਲਗਾਇਆ ਗਿਆ ਔਰ ਬਹੁਤ ਹੀ ਅੱਛਾ ਲੱਗਦਾ ਹੈ ਸਾਰਿਆਂ ਨੂੰ ਮਿਲ ਕੇ, ਕਿਉਂਕਿ ਸਾਡਾ ਵੀ ਬਟਾਲੇ ਦੇ ਨਾਲ ਸ਼ੁਰੂ ਤੋਂ ਬਹੁਤ ਪਿਆਰ ਰਿਹਾ, ਪਰਿਵਾਰਿਕ ਪਿਆਰ। ਔਰ ਮਨਜੀਤ ਜੀ ਨੇ ਵੀ ਇਸੇ ਤਰੀਕੇ ਦੇ ਨਾਲ ਮੇਰੇ ਨਾਲ ਬੜੇ ਜਾਣਿਆਂ ਦੀਆਂ ਜਿਹੜੀ ਗੱਲਬਾਤ ਵੀ ਕਰਵਾਈ ਫੋਨ ਤੇ ਕਿ ਸਾਡੇ ਕਈ ਟਕਸਾਲੀ ਕਾਂਗਰਸੀ ਭਰਾ ਜਿਹੜੇ ਜਿਸ ਤਰ੍ਹਾਂ ਦੱਸਿਆ ਕਿ ਘਰ ਬੈਠੇ ਨੇ, ਅਸੀਂ ਮੈਡਮ ਉਹਨਾਂ ਨੂੰ ਬੁਲਾ ਕੇ ਇੱਕ ਵਾਰੀ ਤੁਹਾਡੇ ਨਾਲ ਮੀਟਿੰਗ ਜ਼ਰੂਰ ਕਰਵਾਉਣੀ ਹੈ। ਤੇ ਅਸੀਂ ਤੇ ਆਪਣੀ ਪਾਰਟੀ ਦੇ ਸਿਪਾਹੀ ਹਾਂ, ਸੇਵਾਦਾਰ ਹਾਂ। ਸਾਡਾ ਕੰਮ ਵੀ ਇਹੀ ਹੈ ਕਿ ਜਿਹੜਾ ਕੋਈ ਭੈਣ ਭਰਾ ਘਰ ਬੈਠਾ ਹੈ, ਖਾਸ ਕਰਕੇ ਜਿਹੜਾ ਕਾਂਗਰਸੀ ਟਕਸਾਲੀ ਹੈ, ਉਹਨਾਂ ਨੂੰ ਤਾਂ ਅਸੀਂ ਮਿਲਣਾ ਹੀ ਮਿਲਣਾ। ਉਸ ਤੋਂ ਇਲਾਵਾ ਜਿਹੜਾ ਵੀ ਕੋਈ ਭੈਣ ਭਰਾ ਸਾਡੇ ਕਾਂਗਰਸੀ ਪਰਿਵਾਰ ਦੇ ਵਿੱਚ ਆਉਣਾ ਚਾਹੁੰਦਾ ਹੈ, ਅਸੀਂ ਉਹਨੂੰ ਵੀ ਆਪਣੇ ਨਾਲ ਲਿਆਉਣ ਵਾਸਤੇ ਤਿਆਰ ਹਾਂ। ਕਿਉਂਕਿ ਜਿਹੜਾ ਤੇ ਅੱਜ ਦਾ ਮੁੱਦਾ ਹੈ, ਇਹਦੇ ਤੇ ਵੀ ਮੈਂ ਗੱਲ ਕਰਾਂਗੀ। ਪਹਿਲੇ ਮੈਂ ਤੁਹਾਡੇ ਨਾਲ ਜਰਾ ਰੂਬਰੂ ਹੋਈ ਹਾਂ, ਇਸ ਕਰਕੇ ਮੈਂ ਤੁਹਾਡੇ ਨਾਲ ਪਹਿਲੇ ਆਪਣੇ ਜਿਹੜੇ ਵਿਚਾਰ ਹੈ ਉਹ ਸਾਂਝੇ ਕਰ ਰਹੀ ਹਾਂ ਕਿ ਦੇਖੋ ਕਿੰਨੀ ਬੜੀ ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਬਜ਼ੁਰਗ ਜਿਸ ਤਰ੍ਹਾਂ ਕਿ ਮੈਨੂੰ ਸਭ ਤੋਂ ਪਹਿਲੇ ਬੋਲ ਕੇ ਗਏ ਨਿਰਮਲ ਦਾਸ ਜੀ। ਔਰ ਦੇਖੋ ਜਜ਼ਬਾ, ਪਾਰਟੀ ਦੇ ਪ੍ਰਤੀ ਜਜ਼ਬਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਕੋਈ ਉਮਰ ਜਿਹੜੀ ਹੈ ਉਹ ਨਹੀਂ ਆਪਣੀ ਕਾਊਂਟ ਕਰਦੀ। ਔਰ ਇੰਨਾ ਮਨ ਮੇਰਾ ਖੁਸ਼ ਹੋਇਆ ਕਿਉਂਕਿ ਦੇਖੋ ਜਿਸ ਤਰ੍ਹਾਂ ਸਾਡੇ ਲੋਕਾਂ ਨੂੰ ਤੇ ਹੈ ਹੀ ਹੈ, ਪਰ ਦੇਖੋ ਉਹਨਾਂ ਦਾ ਜਜ਼ਬਾ ਹੁਣ ਤੱਕ ਕਿੰਨਾ ਹੈ ਔਰ ਬੋਲਣ ਦਾ ਅੰਦਾਜ਼ ਦੇਖੋ, ਕਿਉਂਕਿ ਪਾਰਟੀ ਨਾਲ ਪਿਆਰ ਹੈ ਤਾਂ ਹੀ ਉਹਨੇ ਬੇਧੜਕ ਹੋ ਕੇ ਇੰਨੇ ਅੱਛੇ ਢੰਗ ਦੇ ਨਾਲ ਬੋਲ ਚੁੱਕੇ। ਇਸ ਕਰਕੇ ਇਹ ਜਜ਼ਬਾ ਸਾਡੇ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਦੇਖੋ ਜਿਹੜੀ ਤੇ ਹੁਣ ਸਰਕਾਰ ਹੈ ਨਾਕਾਮ ਹੋ ਚੁੱਕੀ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਜੋ ਅੱਜ ਦੀ ਸਥਿਤੀ ਹੈ। ਜਿਸ ਤਰ੍ਹਾਂ ਕਿ ਸਾਡੇ ਛੋਟੇ ਵੀਰ ਨੇ ਗੱਲ ਕਹੀ ਕਿ ਜਿਹੜਾ ਤੁਹਾਡਾ ਆਪ ਦਾ ਬਣਿਆ ਉਹ ਬੰਨਾ ਨਹੀਂ ਸੀ, ਜਿਹੜੀਆਂ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਉਹ ਬਣ ਗਿਆ। ਕਾਰਨ ਆਪਾਂ ਇਕੱਠੇ ਹਾਂ, ਹੁਣ ਵੀ ਇਕੱਠੇ ਹਾਂ, ਅੱਗੋਂ ਵੀ ਇਕੱਠੇ ਰਹਿਣਾ। ਔਰ ਮੈਂ ਫਿਰ ਤੁਹਾਨੂੰ ਇਹੀ ਗੁਜ਼ਾਰਿਸ਼ ਕਰਨੀ ਹੈ, ਜਿਹੜਾ ਤੁਹਾਨੂੰ ਕੋਈ ਲੱਗਦਾ ਹੋਵੇ ਕਿ ਮੈਡਮ ਉਹ ਤੇ ਆਪਣੇ ਘਰ ਇਸ ਤਰ੍ਹਾਂ ਨਾਰਾਜ਼ ਬੈਠਾ, ਉਹ ਤੱਕ ਕੋਈ ਪਹੁੰਚਿਆ ਨਹੀਂ, ਆਪਾਂ ਇਹ ਸੋਚ ਨਹੀਂ ਰੱਖਣੀ। ਜੇ ਅਸੀਂ ਆਪਣੀ ਪਾਰਟੀ ਨੂੰ ਪਿਆਰ ਕਰਦੇ ਹਾਂ, ਸਾਡਾ ਆਪਣੀ ਪਾਰਟੀ ਵਾਸਤੇ ਜਜ਼ਬਾ ਹੈ, ਅਸੀਂ ਆਪਣੇ ਆਪ ਹੀ ਜਿਹੜਾ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਵਾਸਤੇ ਆਪਾਂ ਜੋ ਜੋ ਕਰ ਸਕਦੇ ਹਾਂ ਉਹ ਆਪਾਂ ਮਜ਼ਬੂਤ ਹੋਈਏ। ਕਿਉਂਕਿ ਦੇਖੋ ਇਹ ਸਰਕਾਰ ਨਿਕੰਮੀ ਹੋ ਗਈ ਹੈ, ਸਾਰੇ ਇਹ ਤੋਂ ਹਤਾਸ਼ ਹੋ ਚੁੱਕੇ ਨੇ। ਤੁਸੀਂ ਦੇਖਦੇ ਹੀ ਪਏ ਹੋ ਹਾਲਾਤ ਕੀ ਬਣੇ ਹੋਏ ਨੇ। ਕੋਈ ਵੀ ਮੁੱਦਾ ਲੈ ਲਓ, ਇਹ ਫੇਲ ਹੀ ਫੇਲ ਹੈ ਸਰਕਾਰ।
ਚਾਹੀਦਾ ਕੀ ਹੈ ਕਿ ਜਿਹੜੇ ਅਸੀਂ ਭੈਣ ਭਰਾ ਆਪਣੇ ਇਕੱਠੇ ਹੋ ਕੇ ਆਪਾਂ ਆਪਣੀ ਕਾਂਗਰਸ ਪਾਰਟੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਕੇ ਆਪਾਂ ਆਪਣੀ ਕਾਂਗਰਸ ਨੂੰ ਲੈ ਕੇ ਆਈਏ। ਔਰ ਤੁਹਾਨੂੰ ਪਤਾ ਹੀ ਹੈ, ਸਾਰੇ ਸਰਵੇ ਹੋ ਰਹੇ ਆ, ਆਪਣੀ ਕਾਂਗਰਸ ਸਰਕਾਰ ਹੀ ਬਣ ਰਹੀ ਹੈ। ਬਣੇਗੀ ਤਾਂ ਹੀ ਜੇ ਆਪਾਂ ਆਪਣੀ ਤਾਕਤ ਦੇ ਨਾਲ ਆਪਾਂ ਜਿਹੜੇ ਆਪਾਂ ਓਵਰ ਕੌਨਫੀਡੈਂਟ ਨਹੀਂ ਹੋਣਾ, ਆਪਾਂ ਪੂਰੀ ਮਿਹਨਤ ਕਰੀਏ। ਔਰ ਅੱਜ ਇੱਥੇ ਆ ਕੇ ਮੈਨੂੰ ਇੰਨਾ ਅੱਛਾ ਲੱਗਿਆ ਹੈ ਕਿ ਤੁਸੀਂ ਇੱਕ ਇੱਕ ਜਾਣਾ ਜਿਹੜਾ ਆਪਣੇ ਕਾਂਗਰਸ ਪਾਰਟੀ ਦਾ ਜਜ਼ਬਾ ਰੱਖਦਾ ਹੈ ਔਰ ਤਾਕਤ ਰੱਖਦਾ ਹੈ ਕਿ ਆਪਾਂ ਇਹਨੂੰ ਹੋਰ ਵਧਾਈਏ, ਫੈਲਾਈਏ, ਆਪਾਂ ਆਪਣੀ ਟੀਮ ਨੂੰ ਹੋਰ ਵੱਧ ਤੋਂ ਵੱਧ ਅੱਗੇ ਲੈ ਕੇ ਜਾਈਏ। ਕਿਉਂਕਿ ਦੇਖੋ, ਇੱਕ ਇੱਕ ਘਰ ਤੋਂ ਦੀਪਕ ਜਗਾ ਜਗਾ ਕੇ ਹੀ ਆਪਣਾ ਜਿਹੜਾ ਆਪਾਂ ਸਾਰਾ ਉਹਨੂੰ ਜਗਾ ਕੇ ਵੱਡਾ ਕਰਨਾ ਹੈ ਨਾ। ਇਸੇ ਤਰੀਕੇ ਦੇ ਨਾਲ ਆਪਾਂ ਇੱਕ ਇੱਕ ਮੈਂਬਰ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈ ਜ਼ਿਆਦਾ ਜੇ ਆਪਾਂ ਸੋਚੀਏ। ਫਿਰ ਆਪਾਂ ਹੁਣ ਆਪਾਂ ਆਪਣੇ ਇਸ ਮੁੱਦੇ ਤੇ ਆਈਏ ਕਿ ਜਿਹੜਾ ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ, ਵੋਟ ਚੋਰ ਗੱਦੀ ਛੋੜ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੇ ਸਾਡਾ ਉਹ ਅੰਥਕ ਲੀਡਰ ਰਾਹੁਲ ਗਾਂਧੀ ਜੀ, ਜੇ ਉਹ ਇਹ ਨਾ ਪ੍ਰੂਫ ਦੇ ਕੇ ਲੈ ਕੇ ਆਂਦਾ, ਤੇ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਤੁਸੀਂ ਦੇਖ ਹੀ ਰਹੇ ਹੋ ਕਿ ਬੀਜੇਪੀ ਦੀ ਕਠਪੁਤਲੀ ਬਣ ਕੇ ਰਹਿ ਗਿਆ। ਕਿਉਂਕਿ ਦੇਖੋ ਕਿੰਨੀ ਧੋਖਾਧੜੀ ਹੈ। ਜਿਸ ਤਰ੍ਹਾਂ ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਰਾਹੁਲ ਜੀ ਨੇ, ਤੁਸੀਂ ਸੋਸ਼ਲ ਮੀਡੀਆ ਤੇ ਸਾਰੇ ਟੀਵੀ 'ਚ, ਨਿਊਜ਼, ਸਾਰੇ ਨਿਊਜ਼ ਚੈਨਲਾਂ 'ਚ ਦੇਖਦੇ ਹੋਵੋਗੇ ਕਿ ਕਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਪਰਦਾਫਾਸ਼ ਕੀਤਾ ਹੈ, ਜਿਹਨੂੰ ਕਦੀ ਕੋਈ ਜੱਜ ਨਹੀਂ ਕਰ ਸਕਦਾ ਸੀਗਾ। ਕਹਿੰਦੇ ਫੋਰ ਐਗਜ਼ਾਮਪਲ ਕਰਨਾਟਕਾ ਦੇ ਵਿੱਚ ਕਹਿੰਦੇ ਲੋਕ ਸਭਾ ਦੀਆਂ ਸੋਲਾਂ ਸੀਟਾਂ ਸੀਗੀਆਂ, ਉਹਦੇ ਵਿੱਚੋਂ ਉਹਨਾਂ ਦਾ ਇੰਟਰਨਲ ਜਦੋਂ ਕਾਂਗਰਸ ਦਾ ਸਰਵੇ ਹੋਇਆ ਤੇ ਆਪਾਂ ਸਾਰੇ ਜਿੱਤ ਰਹੇ ਜਿੱਤ ਰਹੇ ਸੀਗੇ। ਲੇਕਿਨ ਜਦੋਂ ਉਹਨਾਂ ਨੇ ਦੇਖਿਆ ਕਿ ਆਪਾਂ ਸੱਤ ਸੀਟਾਂ ਤੋਂ ਹਾਰ ਗਏ, ਉਹਨਾਂ ਨੇ ਫਿਰ ਉਹਦੇ ਵਿੱਚੋਂ ਇੱਕ ਵਿਧਾਨ ਸਭਾ ਦਾ ਜਿਹੜੀ ਚੁਣੀ, ਉਸ ਵਿਧਾਨ ਸਭਾ ਦਾ ਉਹਨਾਂ ਨੇ ਇੰਟੀਰੀਅਲ ਸਰਵੇ ਜਦੋਂ ਕੀਤਾ, ਇੰਟਰਨਲ ਜਿਹੜਾ ਸਰਵੇ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਤਾ ਲਗਵਾਇਆ ਕਿ ਕਿਸ ਤਰੀਕੇ ਦੇ ਨਾਲ ਇਹ ਧੋਖਾਧੜੀ ਹੋ ਰਹੀ ਸੀ, ਵੋਟ ਚੋਰੀ ਹੋ ਰਹੀ ਸੀ। ਇਸ ਕਰਕੇ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰਨੀ ਹੈ ਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਪੰਜ ਕਰੋੜ ਜਿਹੜੇ ਫਾਰਮ ਹੈ ਸਿਗਨੇਚਰ ਵਾਲੇ ਉਹਨਾਂ ਨੇ ਉੱਥੇ ਦੇਣੇ ਨੇ ਇਲੈਕਸ਼ਨ ਕਮਿਸ਼ਨ ਨੂੰ, ਤੇ ਸਾਡੇ ਪੰਜਾਬ ਦੀ ਜਿਹੜੀ ਡਿਊਟੀ ਲੱਗੀ ਹੈ ਵਿਧਾਨ ਸਭਾ ਤੋਂ, ਇੱਕ ਵਿਧਾਨ ਸਭਾ ਤੋਂ ਦਸ ਹਜ਼ਾਰ ਅਸੀਂ ਸਿਗਨੇਚਰ ਜਿਹੜੇ ਆ ਫਾਰਮ ਜਿਹੜੇ ਭਰ ਕੇ ਭੇਜਣੇ ਨੇ ਔਰ ਬਲਾਕ ਪ੍ਰੈਜ਼ੀਡੈਂਟਸ ਨੂੰ ਮਿਲਣੇ ਨੇ। ਔਰ ਜਿਸ ਤਰ੍ਹਾਂ ਮਨਜੀਤ ਜੀ ਨੇ ਵੀ ਦੇਖੋ, ਇਹ ਇੱਕ ਨਿਸ਼ਕਾਮ ਸੇਵਾ ਕਰ ਰਿਹਾ, ਮੈਂ ਇਹਨਾਂ ਦੀ ਤਾਰੀਫ ਕਰਨ ਤੋਂ ਪਿੱਛੇ ਨਹੀਂ ਹਟਾਂਗੀ। ਤੇ ਦੇਖੋ, ਜੇ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਆਇਆ, ਉਹ ਮਨਜੀਤ ਹੰਸਪਾਲ ਲੈ ਕੇ ਆਏ ਨੇ ਤੁਹਾਨੂੰ ਸਾਰਿਆਂ ਨੂੰ। ਤੁਸੀਂ ਵੀ ਇਹਨਾਂ ਦੇ ਇੱਕ ਸੱਦੇ ਤੇ ਸਾਰੇ ਭੈਣ ਭਰਾ ਤੇ ਭਰਾ ਪਹੁੰਚੇ ਹੋ। ਦੇਖੋ, ਸਾਡੀ ਸਾਰਿਆਂ ਦੀ ਡਿਊਟੀ ਹੈ, ਇਹ ਨਿਸ਼ਕਾਮ ਸੇਵਾ, ਇਹ ਹੁੰਦੀ ਹੈ ਸੇਵਾ। ਹੁਣ ਸਾਡਾ ਫਰਜ਼ ਹੈ, ਜੇ ਸਾਡਾ ਨੇਤਾ ਇੰਨੀ ਜ਼ਿਆਦਾ ਸੇਵਾ ਸਾਡੇ ਲਈ ਭੁਗਤਾ ਰਿਹਾ, ਸਾਡੇ ਦੇਸ਼ ਵਾਸਤੇ, ਸਾਡੇ ਸਾਰਿਆਂ ਵਾਸਤੇ, ਤਰੱਕੀ ਵਾਸਤੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਇੱਕ ਮੈਂਬਰ, ਜ਼ਰੂਰੀ ਨਹੀਂ ਹੈ ਕਿ ਜਿੰਨਾ ਸਾਨੂੰ ਟਾਰਗੇਟ ਮਿਲਿਆ ਅਸੀਂ ਸਿਰਫ ਉਨੇ ਹੀ ਫਾਰਮ ਭਰੀਏ, ਅਸੀਂ ਇਸ ਇਸ ਚੀਜ਼ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਆਪਾਂ ਇਹ ਸਾਰੇ ਜਾਣੇ ਭਰ ਕੇ ਦਈਏ, ਜਿਹਦੇ ਵਿੱਚ ਨਾਮ ਲਿਖਣਾ ਹੈ ਤੁਸੀਂ, ਫੋਨ ਨੰਬਰ ਬਿਲਕੁਲ ਫੇਕ ਨਹੀਂ ਹੋਣਾ ਚਾਹੀਦਾ। ਜੇ ਮਨਜੀਤ ਹੰਸਪਾਲ ਜੀ ਦਾ ਨਾਮ ਹੈ, ਉਹਨਾਂ ਦਾ ਹੀ ਨੰਬਰ ਹੋਣਾ ਚਾਹੀਦਾ, ਐਡਰੈਸ ਵੀ ਉਹਨਾਂ ਦਾ ਹੀ ਹੋਣਾ ਚਾਹੀਦਾ, ਸਾਈਨ ਵੀ ਇਹਨਾਂ ਦੇ ਹੀ ਹੋਣੇ ਚਾਹੀਦੇ ਨੇ। ਕਹਿਣ ਦਾ ਭਾਵ ਇਹ ਹੈ ਕਿ ਆਪਾਂ ਇਹ ਨਹੀਂ ਕਰਨਾ ਕਿ ਮੈਨੂੰ ਸੌ ਦੇ ਦਿਓ ਜੀ ਮੈਂ ਭਰ ਦਾਂਗਾ, ਮੈਨੂੰ ਪੰਜਾਹ ਦੇ ਦਿਓ, ਮੈਂ ਇਹ ਨਹੀਂ ਕੰਮ ਕਰਨਾ। ਤੁਸੀਂ ਲੈ ਕੇ ਜਾਓ, ਲੇਕਿਨ ਐਕਚੁਅਲ ਦੇ ਵਿੱਚ ਭਰ ਕੇ ਲਿਆਓ।
ਕਿਉਂਕਿ ਦੇਖੋ, ਅਸੀਂ ਕੋਈ ਗਲਤ ਨਹੀਂ, ਅਸੀਂ ਨਹੀਂ, ਫਿਰ ਸਾਡੇ ਤੋਂ ਉਹਨਾਂ 'ਚ ਕੋਈ ਫਰਕ ਨਹੀਂ ਰਹਿ ਜਾਏਗਾ। ਇਸ ਕਰਕੇ ਅਸੀਂ ਕੋਈ ਫੇਕ ਕੰਮ ਨਹੀਂ ਆਪਣਾ ਕਰਨਾ। ਔਰ ਮੈਂ ਚਾਹੁੰਦੀ ਹਾਂ ਕਿ ਜਿੰਨਾ ਸਾਨੂੰ ਮਿਲਿਆ ਹੈ ਟਾਰਗੇਟ, ਅਸੀਂ ਉਸ ਤੋਂ ਵੱਧ ਕਰਕੇ, ਔਰ ਮੈਨੂੰ ਇਹ ਲੱਗਦਾ ਹੈ ਕਿ ਮੈਂ ਚਾਹੁੰਦੀ ਹਾਂ ਕਿ ਮੇਰੇ ਬਟਾਲੇ ਤੋਂ ਵੱਧ ਤੋਂ ਵੱਧ ਜਿਹੜੇ ਸਾਡੇ ਫਾਰਮ ਨੇ, ਉਹ ਜਿਹੜੇ ਹੈ ਸਿਗਨੇਚਰ ਹੋ ਕੇ ਜਾਣ। ਦਿਨ ਸਾਡੇ ਕੋਲ ਤਿੰਨ ਹੀ ਨੇ, ਅੱਗੋਂ ਡੇਟ ਐਕਸਟੈਂਡ ਹੋ ਜਾਏ ਤੇ ਪਤਾ ਨਹੀਂ। ਫਿਲਹਾਲ ਸਾਡੀ ਦਸ ਤਰੀਕ ਲਾਸਟ ਡੇਟ ਹੈ। ਉਸ ਤੋਂ ਪਹਿਲੇ ਪਹਿਲੇ ਤੁਸੀਂ ਜਿਹੜਾ ਸਾਰੇ ਜਾਣੇ ਜਿੰਨਾ ਜਿੰਨਾ ਤੁਹਾਡਾ ਤੁਹਾਨੂੰ ਮਿਹਨਤ ਕਰਨੀ ਪੈਂਦੀ, ਤੁਸੀਂ ਪੂਰੀ ਕਰੋ, ਕਿਉਂਕਿ ਕੋਈ ਮੁਸ਼ਕਿਲ ਨਹੀਂ ਹੈ ਸਾਨੂੰ। ਤੇ ਜੇ ਕੋਈ ਮੁਸ਼ਕਲ ਹੋਵੇ, ਅਸੀਂ ਉਹ ਵੀ ਆਪਣੀ ਪਾਰਟੀ ਵਾਸਤੇ ਕਰਨ ਨੂੰ ਤਿਆਰ ਹਾਂ। ਪਰ ਇਹ ਜਿਹੜਾ ਕੰਮ ਹੈ, ਇਹ ਮੈਂ ਚਾਹੁੰਦੀ ਹਾਂ ਕਿ ਆਪਾਂ ਘਰ ਘਰ ਜਾਈਏ, ਆਪਾਂ ਲੋਕਾਂ ਤੱਕ ਪਹੁੰਚ ਕੇ ਉਹਨਾਂ ਨੂੰ ਇਹ ਪ੍ਰਚਾਰ ਕਰਕੇ ਦੱਸੀਏ ਕਿ ਤੁਸੀਂ ਸਾਰੇ ਜਾਣੇ ਰਾਹੁਲ ਗਾਂਧੀ ਦੀ ਇਸ ਸੋਚ ਨੂੰ, ਇਸ ਕੰਮ ਨੂੰ ਆਪਾਂ ਸਮਰਥਨ ਦਈਏ। ਅਸੀਂ ਆਪਣੀ ਪਾਰਟੀ ਨੂੰ ਪਿਆਰ ਕਰਦੇ ਹਾਂ ਸਾਰੇ ਭੈਣ ਭਰਾ, ਅਸੀਂ ਇਕਜੁੱਟ ਹੋ ਕੇ ਹੀ ਹਾਂ, ਇਕਜੁੱਟ ਹੀ ਹਾਂ। ਬਾਕੀ ਇਹ ਹੈ ਕਿ ਥੋੜੇ ਬਹੁਤੇ ਗਿਲੇ ਸ਼ਿਕਵੇ ਜਿਹੜੇ ਰਹਿੰਦੇ ਆ, ਉਹ ਆਪੇ ਆਪੇ ਠੀਕ ਹੋ ਜਾਂਦੇ ਆ ਸਾਰੇ। ਇਸ ਕਰਕੇ ਤਗੜੇ ਹੋ ਕੇ ਆਪਾਂ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਹੈ, ਆਪਣੀ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ। ਮੈਂ ਵੀ ਜੀ ਉੱਨੀ ਸੌ ਸਤਾਨਵੇਂ ਤੋਂ ਲੱਗੀ ਹਾਂ ਆਪਣੀ ਪਾਰਟੀ ਦੀ ਸੇਵਾ ਲਈ, ਔਰ ਜਿਸ ਤਰ੍ਹਾਂ ਬਾਬਾ ਜੀ ਦੇ ਮੈਨੂੰ ਦੇਖ ਕੇ ਹੋ ਰਿਹਾ, ਸਾਨੂੰ ਹੋਰ ਅੱਛਾ ਲੱਗਦਾ ਹੈ ਕਿ ਦੇਖੋ, ਪਾਰਟੀ ਲਈ ਜਜ਼ਬਾ ਹੋਣਾ ਚਾਹੀਦਾ, ਬਸ ਕੰਮ ਤੇ ਜਜ਼ਬੇ ਦੇ ਨਾਲ ਹੈ ਸਾਰਾ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ ਬਹੁਤ ਬਹੁਤ ਉਮੀਦ ਕਰਦੀ ਹਾਂ ਕਿ ਤੁਸੀਂ ਜਿਹੜੇ ਇਸ ਆਪਾਂ ਮੋਟਿਵ, ਇਸ ਮਿਸ਼ਨ ਵਾਸਤੇ, ਇਸ ਕੰਮ ਵਾਸਤੇ ਅੱਜ ਆਏ ਆ, ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣ ਲਈ ਆਪਾਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਨ ਵਾਸਤੇ ਆਏ ਆ, ਤੁਸੀਂ ਵੱਧ ਤੋਂ ਵੱਧ ਜਿਹੜੇ ਹੈ ਇਹ ਸਿਗਨੇਚਰ ਕਰਾ ਕੇ ਜਿਹੜੇ ਆਪਾਂ ਨੂੰ ਦਿਓਗੇ, ਤਾਂ ਕਿ ਅਸੀਂ ਆਪਣੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਦੇ ਤਾਂ ਬਾਜਵਾ ਜੀ ਦੇ, ਆਪਾਂ ਉਹਨਾਂ ਦੇ ਹੱਥ ਮਜ਼ਬੂਤ ਕਰੀਏ ਔਰ ਉਹ ਲੈ ਕੇ ਜਿਹੜੇ ਸਾਰਾ ਇਹਨਾਂ ਨੇ ਉੱਪਰ ਦਿੱਲੀ ਜਾਣਾ ਹੈ ਔਰ ਰਾਹੁਲ ਗਾਂਧੀ ਜੀ ਦੇ ਹਵਾਲੇ ਸਾਰੇ ਜਿਹੜੇ ਉਹਨਾਂ ਨੇ ਸਿਗਨੇਚਰ ਵਾਲੇ ਪੇਪਰ ਹੈ ਇਹ ਕਰਨੇ ਆ।